ਸਤਿ ਸ਼੍ਰੀ ਅਕਾਲ ਜੀ, the vision programme ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਹੈ। ਮੈਂ ਹਾਂ ਸਰਬਜੀਤ ਕੌਰ। ਅੱਜ ਅਸੀਂ ਗੱਲ ਕਰਾਂਗੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨਾਲ ਸੰਬੰਧਿਤ ਸਿੱਖ ਸਿਆਸਤ ਤੇ ਉਸ ਰਿਪੋਰਟ ਬਾਰੇ ਜੋ ਇਕੱਤੀ ਸਾਲ ਬਾਅਦ ਪੇਸ਼ ਕੀਤੀ ਗਈ ਹੈ। ਸਿੱਖ ਪ੍ਰੈਸ ਐਸੋਸੀਏਸ਼ਨ ਨੇ ਲਿਖਿਆ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਗਾਇਬ ਹੋਣ ਦੀ ਜਾਂਚ ਕਰ ਰਹੀ ਪੰਜਾਬ ਸਰਕਾਰ ਦੀ ਇਕੱਤੀ ਸਾਲ ਪੁਰਾਣੀ ਇੱਕ ਨਵੀਂ ਘੋਸ਼ਿਤ ਰਿਪੋਰਟ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਪੰਜਾਬ ਪੁਲਿਸ ਨੇ ਉੱਨੀ ਸੌ ਬਾਨਵੇਂ ਦੇ ਸਿੱਖ ਆਗੂ ਦੇ ਕਤਲ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਘੋਸ਼ਣਾਯੋਗ ਰਿਪੋਰਟ ਜਨਤਕ ਦਬਾਅ ਤੋਂ ਬਾਅਦ ਉੱਨੀ ਸੌ ਅਠਾਨਵੇਂ ਵਿੱਚ ਪੰਜਾਬ ਸਰਕਾਰ ਦੁਆਰਾ ਬਣਾਈ ਗਈ ਇੱਕ ਲਾਜ਼ਮੀ ਜਾਂਚ ਤੋਂ ਸਾਹਮਣੇ ਆਈ ਹੈ, ਜੋ ਕਿ ਅਸਲ ਵਿੱਚ ਉੱਨੀ ਸੌ ਨੜਿਨਵੇਂ ਵਿੱਚ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਨੂੰ ਸੌਂਪੀ ਗਈ ਸੀ। ਦਸੰਬਰ ਵੀਹ ਸੌ ਤੇਈ ਨੂੰ ਇਹ ਰਿਪੋਰਟ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਾਰੀ ਕੀਤੀ ਗਈ। ਇਸ ਰਿਪੋਰਟ ਨੂੰ ਪੜ੍ਹਨ ਤੋਂ ਪਹਿਲਾਂ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਜੀਵਨ ਉੱਤੇ ਪੰਛੀ ਝਾਤ ਮਾਰੀਏ, ਜਿੱਥੋਂ ਉਹਨਾਂ ਦੇ ਸਿਦਕ ਸਬੂਰੀ ਦਾ ਪਤਾ ਲੱਗੇਗਾ ਕਿ ਉਹਨਾਂ ਦਾ ਜੀਵਨ ਕੀ ਸੀ ਤੇ ਉਹਨਾਂ ਨੇ ਆਪਣੇ ਜੀਵਨ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ। ਪੰਜਾਬ ਦੇ ਜਗਰਾਉਂ ਜ਼ਿਲ੍ਹੇ ਵਿੱਚ ਕਾਉਂਕੇ ਨਾਮ ਦਾ ਇੱਕ ਬਹੁਤ ਹੀ ਮੁਬਾਰਕ ਪਿੰਡ ਹੈ, ਜਿਸ ਦਾ ਪਿਛੋਕੜ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ। ਪਾਤਸ਼ਾਹ ਜੀ ਨੇ ਇਸ ਪਿੰਡ ਨੂੰ ਬਖਸ਼ਿਸ਼ ਕੀਤੀ ਕਿ ਇਸ ਪਿੰਡ ਵਿੱਚੋਂ ਹੀਰੇ ਪੈਦਾ ਹੋਣਗੇ। ਗੁਰੂ ਜੀ ਨੇ ਇਹ ਗੱਲ ਉਦੋਂ ਕਹੀ ਸੀ ਜਦੋਂ ਉਹ ਸਿੰਧ ਖੇਤਰ ਦੀ ਯਾਤਰਾ ਦੌਰਾਨ ਪਿੰਡ ਵਿੱਚ ਆਰਾਮ ਲਈ ਰੁਕੇ ਸੀ। ਜਦੋਂ ਉਹ ਕਾਉਂਕੇ ਪਿੰਡ ਵਿੱਚ ਠਹਿਰੇ ਤਾਂ ਇਸ ਦੇ ਇੱਕ ਨਿਵਾਸੀ ਗੁਰਸਿੱਖ ਭਾਈ ਹੀਰਾ ਜੀ ਨੇ ਕੀਰਤਨ ਦੀ ਸੇਵਾ ਕੀਤੀ। ਗੁਰੂ ਜੀ ਕੀਰਤਨ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਇਸ ਮੌਕੇ ਉੱਤੇ ਬਚਨ ਵਿੱਚ ਕਿਹਾ ਕਿ ਇੱਥੇ ਹੋਰ ਬਹੁਤ ਸਾਰੇ ਹੀਰੇ ਪੈਦਾ ਹੋਣਗੇ। ਬੋਲਾਂ ਨੂੰ ਭਾਗ ਲੱਗੇ ਤੇ ਇਸ ਤਰ੍ਹਾਂ ਹੀ ਹੋਇਆ। ਭਾਈ ਹੀਰਾ ਜੀ, ਸਰਦਾਰ ਸ਼ਾਮ ਸਿੰਘ ਅਟਾਰੀ, ਮਹਾਨ ਮਾਤਾ ਕਿਸ਼ਨ ਕੌਰ ਕਾਉਂਕੇ, ਭਾਈ ਗੁਰਦੇਵ ਸਿੰਘ ਕਾਉਂਕੇ ਅਤੇ ਬਹੁਤ ਸਾਰੇ ਅਣਗਿਣਤ ਨੌਜਵਾਨ ਗੁਰਸਿੱਖ ਜਿਨ੍ਹਾਂ ਨੇ ਸਿੱਖ ਸੰਘਰਸ਼ ਲਈ ਸਭ ਕੁਝ ਆਪਣਾ ਵਾਰ ਦਿੱਤਾ, ਸਾਰੇ ਪਿੰਡ ਕਾਉਂਕੇ ਵਿੱਚ ਹੀ ਪੈਦਾ ਹੋਏ ਸੀ। ਭਾਈ ਗੁਰਦੇਵ ਸਿੰਘ ਜੀ ਦਾ ਜਨਮ ਉੱਨੀ ਸੌ ਉਣੰਜਾ ਵਿੱਚ ਭਾਈ ਗੁਰਦਿਆਲ ਸਿੰਘ ਅਤੇ ਮਾਤਾ ਚੰਦ ਕੌਰ ਜੀ ਦੇ ਘਰ ਹੋਇਆ। ਛੋਟੀ ਉਮਰ ਵਿੱਚ ਹੀ ਭਾਈ ਸਾਹਿਬ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਦੀ ਦਾਤ ਬਖਸ਼ੀ ਗਈ।
ਉੱਨੀ ਸੌ ਸੱਤਰ ਵਿੱਚ ਭਾਈ ਸਾਹਿਬ ਜੀ ਦਾ ਬੀਬੀ ਗੁਰਮੇਲ ਕੌਰ ਨਾਲ ਆਨੰਦ ਕਾਰਜ ਹੋਇਆ। ਆਨੰਦ ਕਾਰਜ ਤੋਂ ਪਹਿਲਾਂ ਬੀਬੀ ਜੀ ਨੇ ਅੰਮ੍ਰਿਤ ਛਕਿਆ ਅਤੇ ਕੇਸਕੀ ਸਜਾਈ। ਭਾਈ ਸਾਹਿਬ ਜੀ ਬਹੁਤ ਹੀ ਪੱਕੇ ਗੁਰਸਿੱਖ ਸਨ ਅਤੇ ਗੁਰਮਤਿ ਵਿਵੇਕ ਦੀ ਪਾਲਣਾ ਕਰਦੇ ਸਨ। ਉੱਨੀ ਸੌ ਚੁਰਾਸੀ ਦੇ ਸਾਕਾ ਨੀਲਾ ਤਾਰਾ ਦਾ ਭਾਈ ਸਾਹਿਬ ਜੀ ਦੇ ਮਨ ਉੱਤੇ ਡੂੰਘਾ ਅਸਰ ਪਿਆ। ਇਸ ਸਮੇਂ ਤੋਂ ਭਾਈ ਸਾਹਿਬ ਨੇ ਆਪਣੀ ਕਥਾ ਵਿੱਚ ਬ੍ਰਾਹਮਣ ਹਕੂਮਤਾਂ ਅਤੇ ਉਹਨਾਂ ਦੇ ਕੂੜ ਕਰਮਾਂ ਦੀ ਖੁੱਲ੍ਹ ਕੇ ਨਿੰਦਾ ਕਰਨੀ ਸ਼ੁਰੂ ਕਰ ਦਿੱਤੀ। ਭਾਈ ਸਾਹਿਬ ਜੀ ਦੇ ਚਰਿੱਤਰ ਦੇ ਸੁਹਿਰਦ ਸੁਭਾਅ ਕਾਰਨ ਭਾਈ ਸਾਹਿਬ ਨੇ ਜੋ ਪ੍ਰਚਾਰ ਕੀਤਾ, ਉਸ ਦਾ ਸੰਗਤਾਂ ਉੱਤੇ ਬਹੁਤ ਪ੍ਰਭਾਵ ਪਿਆ। ਭਾਈ ਸਾਹਿਬ ਹਰ ਪ੍ਰਕਾਰ ਦੇ ਆਪ ਹਧੂਰੇ ਬਣੇ ਗੁਰੂਆਂ ਅਤੇ ਸੰਤਾਂ ਦੇ ਵਿਰੁੱਧ ਸਨ ਅਤੇ ਉਹਨਾਂ ਦੇ ਜਗਰਾਉਂ ਇਲਾਕੇ ਵਿੱਚ ਪ੍ਰਚਾਰ ਦੇ ਨਤੀਜੇ ਵਜੋਂ ਹਰ ਪਿੰਡ ਅਤੇ ਕਸਬੇ ਵਿੱਚੋਂ ਬਹੁਤ ਸਾਰੇ ਡੇਰੇ, ਬ੍ਰਾਹਮਣਵਾਦ ਦੇ ਕਾਰੋਬਾਰ, ਅੰਨ੍ਹੀ ਪੂਜਾ ਅਤੇ ਕਰਮ ਕਾਂਡ ਖਤਮ ਹੋ ਗਏ ਸਨ। ਭਾਈ ਸਾਹਿਬ ਜੀ ਦੇ ਪ੍ਰਚਾਰ ਸਦਕਾ ਜਗਰਾਉਂ ਦੇ ਨਸ਼ੇ ਵਿੱਚ ਗ੍ਰਸਤ ਇਲਾਕਾ ਬਹੁਤ ਸਾਰੇ ਅੰਮ੍ਰਿਤ ਸੰਚਾਰ ਦਾ ਗਵਾਹ ਬਣਿਆ। ਇੱਕ ਵਾਰ ਫਿਰ ਨਸ਼ਿਆਂ ਵਿੱਚ ਘਿਰਿਆ ਮਾਲਵਾ ਖੇਤਰ ਖਾਲਸਾਈ ਕ੍ਰਾਂਤੀ ਦਾ ਗਵਾਹ ਬਣਿਆ। ਜਨਵਰੀ ਉੱਨੀ ਸੌ ਛਿਆਸੀ ਵਿੱਚ ਭਾਈ ਸਾਹਿਬ ਜੀ ਨੂੰ ਖਾਲਸਾ ਪੰਥ ਦੀ ਸਰਵਉੱਚ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਲਈ ਚੁਣਿਆ ਗਿਆ। ਇਹ ਉਹ ਸਮਾਂ ਸੀ ਜਦੋਂ ਭਾਈ ਸਾਹਿਬ ਨੇ ਇਹ ਸੇਵਾ ਇੱਕ ਨਿਡਰ ਜਰਨੈਲ ਵਜੋਂ ਕੀਤੀ। ਜਥੇਦਾਰ ਜੀ ਦੀ ਪਹਿਲੀ ਕਾਰਵਾਈ ਸੀ ਕਿ ਸਿੱਖ ਜੁਝਾਰੂਆਂ ਦੇ ਪਹਿਰਾਵੇ ਵਾਲੇ ਸਾਰੇ ਸਰਕਾਰੀ ਏਜੰਟਾਂ ਨੂੰ ਸ੍ਰੀ ਦਰਬਾਰ ਸਾਹਿਬ ਤੋਂ ਬਾਹਰ ਕੱਢਣਾ। ਉੱਨੀ ਸੌ ਉਣਾਨਵੇਂ ਵਿੱਚ ਕੁਝ ਖਾੜਕੂ ਸਿੰਘਾਂ ਨੇ ਆਰ ਐਸ ਐਸ ਦੇ ਲੁਧਿਆਣਾ ਹੈੱਡਕੁਆਰਟਰ ਉੱਤੇ ਗੋਲਾਬਾਰੀ ਕਰ ਦਿੱਤੀ। ਜਥੇਦਾਰ ਜੀ ਦੇ ਦੁਸ਼ਮਣਾਂ ਨੇ ਇਹ ਮੌਕਾ ਦੇਖ ਲਿਆ। ਉਸ ਸਮੇਂ ਲੁਧਿਆਣੇ ਦਾ ਐਸ ਐਸ ਪੀ ਸੁਮੇਧ ਸੈਣੀ ਸੀ, ਜੋ ਬੇਹੱਦ ਜ਼ਾਲਮ ਅਤੇ ਬੇਰਹਿਮ ਸੀ। ਭਾਈ ਸਾਹਿਬ ਨੂੰ ਹਮਲੇ ਦੀ ਜ਼ਿੰਮੇਵਾਰੀ ਕਬੂਲਣ ਲਈ ਉਹਨਾਂ ਨੂੰ ਉਲਟਾ ਲਟਕਾ ਦਿੱਤਾ ਗਿਆ ਅਤੇ ਕਈ ਘੰਟੇ ਤਸੀਹੇ ਵੀ ਦਿੱਤੇ ਗਏ, ਪਰ ਇੱਕ ਸਾਲ ਬਾਅਦ ਜਥੇਦਾਰ ਜੀ ਨੂੰ ਰਿਹਾਅ ਕਰ ਦਿੱਤਾ। ਉੱਨੀ ਮਈ ਉੱਨੀ ਸੌ ਇਕਾਨਵੇਂ ਨੂੰ ਭਾਈ ਸਾਹਿਬ ਜੀ ਨੂੰ ਫਿਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਤਸੀਹੇ ਦਿੱਤੇ ਗਏ ਤੇ ਅਠਾਰਾਂ ਮਹੀਨੇ ਦੀ ਹੋਰ ਕੈਦ ਕਰ ਦਿੱਤੀ। ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਤੜਕੇ ਚਾਰ ਵਜੇ ਕਾਇਰ ਪੁਲਿਸ ਫੋਰਸਾਂ ਨੇ ਲਾਇਨ ਹਾਰਟ ਜਥੇਦਾਰ ਗੁਰਦੇਵ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ।
ਪੰਜ ਦਿਨ ਬਾਅਦ ਇੰਸਪੈਕਟਰ ਗੁਰਦੀਪ ਸਿੰਘ ਦੀ ਅਗਵਾਈ ਹੇਠ ਪੁਲਿਸ ਨੇ ਜਥੇਦਾਰ ਜੀ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਉਹ ਤੜਕੇ ਗੁਰਦੁਆਰਾ ਸਾਹਿਬ ਵਿਖੇ ਕਥਾ ਦੀ ਸਮਾਪਤੀ ਕਰ ਰਹੇ ਸਨ। ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਉਹ ਪਹਿਲਾਂ ਘਰ ਜਾਣਗੇ, ਫਿਰ ਉਹ ਉਹਨਾਂ ਦੇ ਨਾਲ ਜਾਣਗੇ। ਜਥੇਦਾਰ ਜੀ ਨੂੰ ਪਤਾ ਸੀ ਕਿ ਉਹਨਾਂ ਦਾ ਸਮਾਂ ਆ ਗਿਆ ਹੈ। ਉਸ ਸਮੇਂ ਉਹਨਾਂ ਨੇ ਅਕਾਲ ਦੀ ਰਜ਼ਾ ਨੂੰ ਮਿੱਠੇ ਢੰਗ ਨਾਲ ਸਵੀਕਾਰ ਕੀਤਾ। ਸੰਗਤਾਂ ਦੇ ਰੋਹ ਤੋਂ ਡਰਦਿਆਂ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਸ਼ੁਰੂ ਕਰ ਦਿੱਤੀ। ਭਾਈ ਸਾਹਿਬ ਦੇ ਕਕਾਰ ਉਤਾਰ ਦਿੱਤੇ ਗਏ ਅਤੇ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ ਅਤੇ ਤਸੀਹੇ ਵੀ ਦਿੱਤੇ ਗਏ। ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਅਨੁਸਾਰ ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਗਏ ਅਤੇ ਬਾਅਦ ਵਿੱਚ ਉਹਨਾਂ ਦਾ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਜਥੇਦਾਰ ਦੀ ਇਸ ਸ਼ਹੀਦੀ ਦੀ ਖਬਰ ਫੈਲਦਿਆਂ ਹੀ ਪੰਜਾਬ ਭਰ ਵਿੱਚ ਰੋਹ ਫੈਲ ਗਿਆ। ਸੰਸਾਰ ਭਰ ਦੇ ਪੰਥਕ ਆਗੂ ਭੋਗ ਮੌਕੇ ਇਕੱਠੇ ਹੋਏ। ਹਾਲਾਂਕਿ ਪੁਲਿਸ ਨੇ ਅਤੇ ਫੌਜ ਨੇ ਕਾਉਂਕੇ ਪਿੰਡ ਨੂੰ ਸੀਲ ਕਰ ਦਿੱਤਾ ਸੀ। ਜਥੇਦਾਰ ਜੀ ਦੇ ਕਤਲ ਦੀ ਜਾਂਚ ਦੀ ਮੰਗ ਲਗਾਤਾਰ ਕੀਤੀ ਗਈ ਸੀ, ਪਰ ਦਹਾਕਿਆਂ ਬਾਅਦ ਵੀ ਕੁਝ ਨਹੀਂ ਹੋਇਆ। ਜਦੋਂ ਵੀ ਪਰਿਵਾਰ ਨੇ ਮਾਮਲਾ ਉਠਾਇਆ ਤਾਂ ਕਈ ਹੋਰ ਬੇਕਸੂਰ ਪੁਲਿਸ ਦੀਆਂ ਵਧੀਕੀਆਂ ਦੇ ਸ਼ਿਕਾਰ ਹੋ ਗਏ। ਸ਼ੱਕੀ ਲੋਕਾਂ ਦੀ ਘੁਸਪੈਠ, ਡਰ, ਧਮਕੀਆਂ ਅਤੇ ਰਿਸ਼ਵਤਖੋਰੀ ਦੁਆਰਾ ਕੇਸ ਨੂੰ ਹਮੇਸ਼ਾ ਲਟਕਾਇਆ ਜਾਂ ਟਾਲ ਦਿੱਤਾ ਗਿਆ। ਇੱਥੋਂ ਤੱਕ ਕਿ ਜਥੇਦਾਰ ਜੀ ਦੇ ਜਵਾਨ ਪੁੱਤਰ ਹਰੀ ਸਿੰਘ ਨੂੰ ਵੀ ਬਖਸ਼ਿਆ ਨਹੀਂ ਗਿਆ। ਉਸ ਉੱਤੇ ਬੰਬ ਧਮਾਕੇ ਦਾ ਝੂਠਾ ਕੇਸ ਪਾ ਦਿੱਤਾ ਗਿਆ ਸੀ, ਭਾਵੇਂ ਕਿ ਉਹ ਉਸ ਦਿਨ ਸਕੂਲ ਵਿੱਚ ਸੀ ਅਤੇ ਰਜਿਸਟਰ ਉਸ ਦੀ ਹਾਜ਼ਰੀ ਦੀ ਪੁਸ਼ਟੀ ਕਰਦਾ ਸੀ, ਜਿਸ ਦੇ ਫਲਸਰੂਪ ਉਸ ਦੀ ਰਿਹਾਈ ਹੋਈ। ਭਾਈ ਸਾਹਿਬ ਦੇ ਵੱਡੇ ਪੁੱਤਰ ਭਾਈ ਰਾਮ ਸਿੰਘ ਨੂੰ ਵੀ ਪੁਲਿਸ ਨੇ ਕਈ ਮੌਕਿਆਂ ਉੱਤੇ ਚੁੱਕ ਲਿਆ ਅਤੇ ਤਸੀਹੇ ਦਿੱਤੇ। ਅਕਾਲੀ ਪਾਰਟੀ ਨੇ ਇਹ ਕਹਿ ਕੇ ਅਗਲੀਆਂ ਚੋਣਾਂ ਲੜੀਆਂ ਕਿ ਉਹ ਉੱਨੀ ਸੌ ਚੁਰਾਸੀ ਤੋਂ ਬਾਅਦ ਦੇ ਸਮੇਂ ਸਿੱਖਾਂ ਨਾਲ ਹੋਈਆਂ ਵਧੀਕੀਆਂ ਦੀ ਪੜਤਾਲ ਕਰੇਗੀ ਅਤੇ ਵਾਈਟ ਪੇਪਰ ਤਿਆਰ ਕਰੇਗੀ। ਇਸ ਨੇ ਚੋਣ ਬਹੁਤ ਵੱਡੀ ਜਿੱਤ ਨਾਲ ਜਿੱਤੀ, ਪਰ ਬਾਦਲ ਜਲਦੀ ਹੀ ਹਰ ਵਾਅਦੇ ਨੂੰ ਭੁੱਲ ਗਏ ਅਤੇ ਆਪਣਾ ਸਮਾਂ ਆਪਣੀ ਦੌਲਤ ਵਧਾਉਣ ਲਈ ਵਰਤਿਆ। ਜਦੋਂ ਭਾਈ ਸਾਹਿਬ ਜੀ ਦੇ ਪਰਿਵਾਰ ਨੇ ਪੂਰੀ ਜਾਂਚ ਲਈ ਅਕਾਲੀ ਦਲ ਕੋਲ ਪਹੁੰਚ ਕੀਤੀ ਤਾਂ ਉਸ ਤੋਂ ਬਾਅਦ ਪੁਲਿਸ ਅਫਸਰ ਤਿਵਾੜੀ ਨੇ ਜਾਂਚ ਸ਼ੁਰੂ ਕੀਤੀ।
ਸੱਤ ਜੂਨ ਉੱਨੀ ਸੌ ਅਠਾਨਵੇਂ ਨੂੰ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਦੇ ਦਫ਼ਤਰ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੇ ਗੈਰ ਨਿਆਇਕ ਕਤਲ ਦੇ ਦੋਸ਼ ਦੀ ਜਾਂਚ ਮੁੜ ਸ਼ੁਰੂ ਕੀਤੀ। ਇਸ ਰਿਪੋਰਟ ਵਿੱਚ ਤਿਵਾੜੀ ਨੇ ਕਿਹਾ ਕਿ ਸਾਰੇ ਹਾਲਾਤਾਂ ਨੂੰ ਵੇਖਦੇ ਹੋਏ ਇਹ ਸਪਸ਼ਟ ਹੁੰਦਾ ਹੈ ਕਿ ਉਸ ਸਮੇਂ ਦੇ ਐਸਐਚਓ ਅਤੇ ਹੁਣ ਡੀਐਸਪੀ ਗੁਰਮੀਤ ਸਿੰਘ ਨੇ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਭਾਈ ਗੁਰਦੇਵ ਸਿੰਘ ਦਾ ਉਹਨਾਂ ਦੇ ਘਰੋਂ ਰਿਮਾਂਡ ਲਿਆ ਸੀ ਅਤੇ ਭਾਈ ਗੁਰਦੇਵ ਸਿੰਘ ਦੁਬਾਰਾ ਕਦੇ ਵੀ ਘਰ ਨਹੀਂ ਪਰਤੇ। ਰਿਪੋਰਟ ਵਿੱਚ ਅੱਗੇ ਕਿਹਾ ਗਿਆ ਕਿ ਸਾਰੇ ਬਿਆਨਾਂ ਦੀ ਘੋਖ ਕਰਨ ਤੋਂ ਬਾਅਦ ਲੱਗਦਾ ਹੈ ਕਿ ਭਾਈ ਗੁਰਦੇਵ ਸਿੰਘ ਜੀ ਨੂੰ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਕੇਸ ਬਣਾਏ ਜਾਣ ਦੀ ਕਹਾਣੀ ਸਾਰੇ ਜੂਨੀਅਰ ਅਤੇ ਸੀਨੀਅਰ ਅਧਿਕਾਰੀਆਂ ਨੂੰ ਪਤਾ ਸੀ, ਪਰ ਉਸ ਸਮੇਂ ਪੁਲਿਸ ਦਾ ਮਾਹੌਲ ਕਾਰਨ ਇਹ ਸਪਸ਼ਟ ਹੈ ਕਿ ਪੁਲਿਸ ਅਧਿਕਾਰੀ ਜਾਂ ਤਾਂ ਕੇਸ ਡਾਇਰੀ ਐਂਟਰੀਆਂ ਨਹੀਂ ਲਿਖ ਰਹੇ ਸਨ ਜਾਂ ਜੂਨੀਅਰ ਅਫਸਰਾਂ ਦੁਆਰਾ ਕੀਤੀਆਂ ਅਜਿਹੀਆਂ ਐਂਟਰੀਆਂ ਉੱਤੇ ਦਸਤਖਤ ਕਰਦੇ ਸਮੇਂ ਉਹਨਾਂ ਨੂੰ ਪੜ੍ਹ ਨਹੀਂ ਰਹੇ ਸਨ। ਨਾਲ ਹੀ ਇਸ ਗੱਲ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਉਸ ਸਮੇਂ ਦੇ ਡੀਜੀਪੀ ਕੇਪੀਐਸ ਗਿੱਲ, ਜਿਨ੍ਹਾਂ ਨੂੰ ਸਾਰੇ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਸੱਠ ਸਾਲ ਹੋ ਜਾਣ ਦੇ ਬਾਵਜੂਦ ਇਸ ਅਹੁਦੇ ਉੱਤੇ ਅਗਲੇ ਹੁਕਮਾਂ ਤੱਕ ਐਕਸਟੈਂਸ਼ਨ ਦਿੱਤੀ ਗਈ ਸੀ। ਰਿਪੋਰਟ ਵਿੱਚ ਅੱਗੇ ਕਿਹਾ ਗਿਆ ਕਿ ਗੁਰਦੇਵ ਸਿੰਘ ਕਾਉਂਕੇ ਦੇ ਕਤਲ ਨੂੰ ਲੈ ਕੇ ਪੰਜਾਬ ਵਿੱਚ ਰੌਲਾ ਰੱਪਾ ਪਿਆ ਸੀ ਅਤੇ ਉਸ ਸਮੇਂ ਦੇ ਜਿਹੜੇ ਡੀਜੀਪੀ ਕੇਪੀਐਸ ਗਿੱਲ ਨੂੰ ਜ਼ਰੂਰ ਪਤਾ ਹੋਵੇਗਾ ਕਿ ਕਿਉਂ ਇੱਕ ਦਿਨ ਵਿੱਚ ਹੀ ਜਗਰਾਉਂ ਜ਼ਿਲ੍ਹੇ ਦੇ ਐਸਐਸਪੀ, ਐਸਪੀਡੀ, ਡੀਐਸਪੀ ਨੂੰ ਬਦਲ ਦਿੱਤਾ ਗਿਆ ਸੀ। ਇਸਨੇ ਲੋਕਾਂ ਵਿੱਚ ਸ਼ੰਕਾ ਪੈਦਾ ਕਰ ਦਿੱਤੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਦਿੱਤਾ ਸੀ ਅਤੇ ਸੀਨੀਅਰ ਅਫਸਰਾਂ ਦੀ ਥਾਂ ਨਵੇਂ ਅਫਸਰ ਲੈ ਗਏ ਸਨ। ਪੀਐਚਆਰਓ ਗਰੁੱਪ, ਜੋ ਪੰਜਾਬ ਆਧਾਰਿਤ ਮੁੱਦਿਆਂ ਦੀ ਕਾਨੂੰਨੀ ਵਕਾਲਤ ਕਰਦਾ ਹੈ, ਹੁਣ ਤਸ਼ੱਦਦ ਕਰਨ ਵਾਲਿਆਂ ਅਤੇ ਕਤਲ ਲਈ ਸਹਿਮਤੀ ਦੇਣ ਵਾਲੇ ਬਜ਼ੁਰਗਾਂ ਵਿਰੁੱਧ ਕਾਰਵਾਈ ਕਰਨ ਲਈ ਇਸ ਮੁੱਦੇ ਨੂੰ ਕਾਨੂੰਨੀ ਤੌਰ ਉੱਤੇ ਉਠਾਉਣ ਦੀ ਉਠਾਉਣ ਦਾ ਕੰਮ ਕਰ ਰਿਹਾ ਹੈ। ਦੂਜੇ ਪਾਸੇ ਪ੍ਰਮੁੱਖ ਸਿੱਖ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੇ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਬਾਰੇ ਤਾਜ਼ਾ ਪੁਸ਼ਟੀ ਦੇ ਆਧਾਰ ਉੱਤੇ ਕਾਰਵਾਈ ਕਰਨ ਲਈ ਕਿਹਾ ਹੈ।
ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨਾਲ ਜੋ ਵਰਤਾਰਾ ਵਰਤਿਆ, ਉਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ, ਪਰ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਇਹ ਸਿਆਸਤਾਂ ਕਦੇ ਵੀ ਕਿਸੇ ਦਾ ਭਲਾ ਨਹੀਂ ਕਰਦੀਆਂ। ਮਨੁੱਖ ਉੱਤੇ ਮਨੁੱਖ ਦਾ ਇਹ ਕਹਿਰ ਕੁਦਰਤੀ ਕਾਨੂੰਨਾਂ ਦੀ ਉਲੰਘਣਾ ਹੈ। ਸਿਆਣੇ ਆਖਦੇ ਨੇ ਕਿ ਜਿੱਥੇ ਮਨੁੱਖ ਦੀ ਸੋਚ ਖਤਮ ਹੁੰਦੀ ਹੈ, ਕੁਦਰਤ ਦੀ ਸੋਚ ਉੱਥੇ ਹੀ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਦੇ ਆਧਾਰ ਦੇ ਨਾਲ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਪਰਿਵਾਰ ਅੱਜ ਵੀ ਆਸ ਲਾਈ ਬੈਠਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲੇਗੀ। ਸੋ ਅਜਿਹੇ ਹੀ ਮੁੱਦਿਆਂ ਨਾਲ ਜੁੜੇ ਰਹਿਣ ਲਈ ਦਾ ਵਿਜ਼ਨ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।